ਕੌਡੀ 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 ਕੌਡੀ।
ਵੀ ਪੁਲਿਸ ਨੂੰ ਵੀ ਦਖਲ ਦੇਣਾ ਪੈ ਰਿਹਾ ਇਹਨਾਂ ਮੈਚਾਂ ਦੇ ਵਰਕ- ਵਾਸਤੇ ਕਬੱਡੀ ਕਰਕੇ। ਸੋ ਉਹਨਾਂ ਵੱਲੋਂ ਹੁਕਮ ਹੈ ਵੀ ਜਲਦੀ ਟੀਮਾਂ ਆ ਜਾਣ, ਆਪਾਂ ਸਮੇਂ ਸਿਰ ਅੱਜ ਦੇ ਇਸ ਫਾਈਨਲ ਮੈਚ ਦਾ ਆਨੰਦ ਮਾਣ ਸਕੀਏ, ਸਮੇਂ ਸਿਰ ਜਿਹੜੀ ਹੈ ਉਹ ਸਮਾਪਤੀ ਹੋ ਸਕੇ। ਖਿਡਾਰੀ ਵੀਰਾਂ ਨੂੰ ਮੇਰੀ ਖਾਸ ਤੌਰ ਤੇ ਇਹ ਬੇਨਤੀ ਹੈ ਵੀ ਉਹ ਵੱਧ ਤੋਂ ਵੱਧ ਜਿੰਨਾ ਹੋ ਸਕੇ ਮਿਹਰਬਾਨੀ ਕਰਕੇ ਉਹ ਸਹਿਯੋਗ ਕਰਨ ਤੇ ਸਹਿਯੋਗ ਕਰਿਆ ਕਰਨ, ਤਾਂ ਹੀ ਜਿਹੜੀ ਹੈ ਕਬੱਡੀ ਜਿਹੜੀ ਹੈ ਉਹ ਤਰੱਕੀ ਵੱਲ ਜਾਵੇਗੀ। ਕਬੱਡੀ ਅੱਗੇ ਹੀ ਬਹੁਤ ਡੇਂਜਰਸ, ਬਹੁਤ ਖਤਰਨਾਕ ਅ, ਦੌਰ ਦੇ ਵਿੱਚ ਚੱਲ ਰਹੀ ਹੈ। ਸੋ ਇਸ ਕਰਕੇ ਬੇਨਤੀ ਹੈ ਵੀ ਖਿਡਾਰੀ ਵੀਰ ਮਿਹਰਬਾਨੀ ਕਰਕੇ ਵੱਡਾ ਸਹਿਯੋਗ ਕਰਨ।
ਉਧਰ ਸਰਦਾਰ
ਹਾਂ, ਸੋ ਟਾਈਮ ਜਿਹੜਾ ਹੈ ਉਹ ਸਾਡੇ ਸੋਨੂ ਸੰਘਾ ਜੀ ਕਹਿੰਦੇ ਵੀ ਪਰਮਿਸ਼ਨ ਦਾ ਜਿਹੜਾ ਟਾਈਮ ਸੀਗਾ ਉਹ ਲਗਭਗ ਉਹ ਸਮਾਪਤ ਹੋਣ ਜਾ ਰਿਹਾ। ਇਸ ਕਰਕੇ ਬੇਨਤੀ ਹੈ ਵੀ ਟੀਮਾਂ ਆ ਜਾਓ ਜਲਦੀ ਤੋਂ ਜਲਦੀ। ਇੱਕ ਹੋਰ ਮੈਂ ਮੀਡੀਆ ਦੇ ਥਰੂ ਬੇਨਤੀ ਕਰਨੀ ਚਾਹਾਂਗਾ ਵੀ ਬਾਹਰਲੇ ਦੇਸ਼ਾਂ ਨੇ ਕਬੱਡੀ ਇੱਕ ਸਾਲ ਦੇ ਵਾਸਤੇ ਉਹ ਕਹਿੰਦੇ ਬੰਦ ਕੀਤੀ ਹੈ। ਇਹ ਸਿਰਫ ਇੱਕ ਟ੍ਰੇਲਰ ਹੈ। ਮੈਂ ਰਾਜ ਦੀ ਗੱਲ ਅੱਜ ਦੱਸ ਦਿਆਂ ਵੀ ਜਿਹੜੇ ਇੱਕ ਸਾਲ ਲਈ ਕਬੱਡੀ ਉਹਨਾਂ ਨੇ ਬੰਦ ਕੀਤੀ ਹੈ, ਜੇ ਟ੍ਰੇਲਰ ਪੇਸ਼ ਕੀਤਾ ਹੈ। ਮਈ ਦੇ ਵਿੱਚ ਇੱਕ ਮੀਟਿੰਗ ਹੋਣੀ ਹੈ, ਇੱਕ ਮੀਟਿੰਗ ਦਸੰਬਰ ਦੇ ਵਿੱਚ ਹੋਣੀ ਹੈ। ਅਸਲੀ ਕਹਾਣੀ ਉਦੋਂ ਬਿਆਨ ਹੋਣੀ ਹੈ ਵੀ ਪਤਾ ਨਹੀਂ ਇਹ ਇੱਕ ਸਾਲ ਬੰਦ ਰਹਿਣੀ ਜਾਂ ਇਹ ਵੱਧ ਸਾਲ ਬੰਦ ਰਹਿਣੀ ਹੈ। ਉਹ ਬਾਹਰ ਵਾਲੇ ਜਿੰਨੇ ਵੀ ਪ੍ਰਮੋਟਰ ਨੇ, ਸਪੋਰਟਰ ਨੇ, ਉਹ ਕਹਿੰਦੇ ਵੀ ਜੇ ਤੇ ਇਹਦੇ ਵਿੱਚ ਸੁਧਾਰ ਆ ਗਿਆ, ਜੇ ਤੇ ਖਿਡਾਰੀ ਜਾਂ ਆਰਗੇਨਾਈਜ਼ਰ ਜਾਂ ਜਿਹੜੇ ਵੀਰ ਇਸ ਨੂੰ ਬੰਦ ਕਰਾਉਣ ਤੇ ਤੁਲੇ ਹੋਏ ਨੇ ਉਹ ਸੁਧਰ ਗਏ ਜਾਂ ਸੁਧਾਰ ਪੈਦਾ ਹੋ ਗਿਆ ਤੇ ਕਬੱਡੀ ਜਿਹੜੀ ਉਹ ਜਾਰੀ ਰਹਿ ਸਕਦੀ ਹੈ, ਤੇ ਨਹੀਂ ਤਾਂ ਕਬੱਡੀ ਖਤਮ ਤਾਂ ਹੋਈ ਪਈ ਹੈ। ਇਸ ਕਰਕੇ ਇਹ ਬੇਨਤੀ ਹੈ, ਮਿਹਰਬਾਨੀ ਕਰਕੇ ਮੈਂ ਸਿੱਧੇ ਲਫ਼ਜ਼ਾਂ ਦੇ ਵਿੱਚ ਇਹੀ ਬੇਨਤੀ ਕਰਦਾ ਵੀ ਕਬੱਡੀ ਦੇ ਮੈਚ ਜਿਹੜੇ ਸੱਤ ਵਜੇ ਤੱਕ ਫਾਈਨਲ ਹੋ ਜਾਣੇ ਚਾਹੀਦੇ ਨੇ, ਤਾਂ ਜਾ ਕੇ ਇਹ ਕਬੱਡੀ ਜਿਹੜੀ ਹੈ ਉਹ ਬਚੀ ਰਹੂਗੀ। ਅਸੀਂ ਕਹਿੰਦੇ ਓਲੰਪਿਕ ਤੱਕ, ਬਹੁਤ ਦੂਰ ਤੱਕ, ਪਰ ਕਬੱਡੀ ਜਿਹੜੀ ਹੈ ਅੱਜ ਬਹੁਤ ਆਖਰੀ ਕਿਨਾਰੇ ਦੇ ਉੱਪਰ ਪੁੱਜੀ ਹੋਈ ਹੈ। ਸੋ ਅੱਜ ਅਸੀਂ ਡਿਵਿਡਾ ਹਰਿਆਣਾ ਦੇ ਵਿੱਚ ਸਾਰੇ ਇਕੱਠੇ ਆ। ਸਾਰੇ ਪ੍ਰਮੋਟਰਾਂ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਖਿਡਾਰੀਆਂ ਨੂੰ ਮੇਰੀ ਇਹ ਖਾਸ ਅਪੀਲ ਹੈ, ਖਾਸ ਤੌਰ ਤੇ ਇਹ ਬੇਨਤੀ ਹੈ ਵੀ ਉਹ ਸਮੇਂ ਸਿਰ ਬਾਰਾਂ ਵਜੇ ਤੱਕ ਟੂਰਨਾਮੈਂਟ ਤੇ ਪਹੁੰਚ ਜਾਇਆ ਕਰਨ, ਤਾਂ ਕਿ ਠੀਕ ਸਾਢੇ ਬਾਰਾਂ ਵਜੇ ਪਹਿਲਾ ਮੈਚ ਸ਼ੁਰੂ ਹੋ ਜਾਏ ਤੇ ਸੱਤ ਵਜੇ ਸਮਾਪਤੀ ਹੋ ਜਾਏ, ਤਾਂ ਜਾ ਕੇ ਇਸ ਦੇ ਵਿੱਚ ਸੁਧਾਰ ਜਿਹੜਾ ਹੈ ਉਹ ਹੋਊਗਾ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਟੀਮਾਂ ਦੇ ਜਿਹੜੇ ਮੈਨੇਜਰ ਨੇ, ਟੀਮਾਂ ਦੇ ਜਿਹੜੇ ਕੋਚ ਨੇ, ਟੀਮਾਂ ਦੇ ਜਿਹੜੇ ਕੈਪਟਨ ਨੇ, ਉਹ ਮਿਹਰਬਾਨੀ ਕਰਕੇ ਹੁਣ ਸਾਥ ਦੇਣ। ਜਿਹੜੇ ਵੱਡੇ ਖਿਡਾਰੀ ਨੇ, ਜਿਹੜੇ ਨਾਮੀ ਖਿਡਾਰੀ ਨੇ, ਉਹਨਾਂ ਨੂੰ ਤਾਂ ਘੱਟ ਫਰਕ ਪੈਣਾ ਹੈ, ਪਰ ਜਿਹੜੇ ਆ ਨਵੇਂ ਖਿਡਾਰੀ ਉੱਠ ਰਹੇ ਨੇ, ਇਹਨਾਂ ਦਾ ਫਿਊਚਰ, ਇਹਨਾਂ ਦਾ ਭਵਿੱਖ ਜਿਹੜਾ ਬਹੁਤ ਖਤਰੇ ਦੇ ਵਿੱਚ ਹੈ। ਸੋ ਇਸ ਕਰਕੇ ਆਪਾਂ ਸਾਰੇ ਸੁਹਿਰਦ ਹੋ ਜਾਈਏ, ਚਾਹੇ ਉਹ ਕਮੈਂਟੇਟਰ ਨੇ, ਚਾਹੇ ਉਹ ਰੈਫਰੀ ਨੇ, ਚਾਹੇ ਉਹ ਖਿਡਾਰੀ ਨੇ, ਚਾਹੇ ਕੋਚ ਦੇ ਮੈਨੇਜਰ ਨੇ, ਸਾਰੇ ਵੀਰ ਮਿਹਰਬਾਨੀ ਕਰਕੇ ਸਾਰੇ ਇਕੱਠੇ ਹੋ ਕੇ ਇੱਕ ਹਮਲਾ ਮਾਰੀਏ ਤੇ ਜਿਹੜੇ ਬੰਦ ਕਰਾਉਣ ਤੇ ਵੀਰ ਅੰਦਰੋਂ ਅੰਦਰ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਸਾਰੇ ਮਿਲ ਜੁਲ ਕੇ ਆਪਾਂ ਫੇਲ ਕਰੀਏ। ਤੇ ਪ੍ਰਮੋਟਰ ਦਿਲੋਂ ਨਹੀਂ ਚਾਹੁੰਦੇ ਵੀ ਆਪਾਂ ਕਬੱਡੀ ਬੰਦ ਕਰੀਏ, ਉਹ ਮਜਬੂਰ ਹੋ ਗਏ ਨੇ ਬਹੁਤ ਸਾਰੀਆਂ ਹਰਕਤਾਂ ਤੋਂ। ਸੋ ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਇਹ ਅਪੀਲ ਆਏ ਵੀ ਆਪਾਂ ਸਾਰੇ ਸੁਹਿਰਦ ਹੋ ਜਾਈਏ। ਆ ਗਈ ਇੱਕ ਟੀਮ, ਤਾੜੀਆਂ ਮਾਰ ਦਿਓ ਜੀ ਇੱਕ ਵਾਰੀ ਜ਼ੋਰਦਾਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।